ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਰਣਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਵਾਂ। ਇੱਥੇ ਆ ਕੇ ਆਪਣੀਆਂ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਦੁੱਧ ਜ਼ਿਆਦਾ ਹੈ, ਥੋੜਾ ਆ, ਇੱਥੋਂ ਹੀ ਆਪਣਾ ਵੇਚ ਚਾਖ ਕੇ ਖੜੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਮਾਲਕ ਦੀ, ਹੋਰ ਸੁਣਾਓ, ਠੀਕ ਠਾਕ?
ਚਲੋ ਸਭ ਠੀਕ ਠਾਕ ਜੀ।
ਚਲੋ ਵਧੀਆ, ਹੋਰ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਆ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ।
ਹਾਂਜੀ।
ਧੀਰਾਂ ਦੀ ਬਿਲਕੁਲ ਬੈਕ ਸਾਈਡ ਆ ਪਿੰਡ।
ਠੀਕ ਹੈ।
ਵੈਸੇ ਸਾਡਾ ਢਡਿਆਲਾ ਵਾ, ਰਹਿੰਦੇ ਅਸੀਂ ਆਪਣੀ ਤੇ ਬੈਕ ਤੇ ਆ, ਪੱਤੀ ਮਿਰਜੋ ਵਾਲੀ ਵੱਜਦੀ ਆ।
ਅੱਛਾ। ਠੀਕ ਠੀਕ ਹੈ ਜੀ।
ਕਈ ਵੀਰ ਆਣ ਕੇ ਪੁੱਛ ਲੈਂਦੇ ਵੀ ਜੀ ਪਿੰਡ ਢਡਿਆਲੇ 'ਚ ਰਹਿੰਦੇ? ਨਹੀਂ, ਅਸੀਂ ਧੀਰ ਦੇ ਬਿਲਕੁਲ ਲਾਗੇ ਬਾਈਪਾਸ ਤੇ ਧੀਰ ਅਸੀਂ ਆਪਣੀ ਪੈਲੀ 'ਚ ਬੈਠੇ ਆ, ਬੈਕ ਤੇ ਬੈਠੇ ਆ।
ਠੀਕ ਹੈ ਜੀ।
ਹਾਂਜੀ, ਨੰਬਰ ਮੇਰਾ ਜੇ 9855094190, ਇਹੀ ਮੇਰਾ ਨੰਬਰ ਹੈ ਤੇ ਆ ਸਾਰਾ ਕੁਝ ਇਹੀ ਚੱਲਦਾ ਸਾਰੇ ਤੇ।
ਠੀਕ ਹੈ।
ਹਾਂਜੀ ਹਰਪ੍ਰੀਤ ਭਾਜੀ, ਅਜੇ ਤੱਕ ਫੋਨ ਆਉਂਦੇ, ਮੈਂ ਨੀ ਝੂਠ ਬੋਲਦਾ, ਜਿਹੜੀ ਉਹ ਵੱਛੀ ਪਹਿਲੇ ਨੰਬਰ ਤੇ ਪਾਈ ਸੀ ਨਾ, ਉਹਦੇ ਮੈਂ ਖੋਆ ਮਾਈ ਉਹਦੇ ਵਿੱਚ ਹੀ ਪਹਿਲੇ ਜਾਣੀ ਕਿ 15 ਕੁ ਮਿੰਟ ਹੀ ਲੱਗੇ ਹੋਣੇ ਸਾਰੇ, 15 ਮਿੰਟ।
ਵਿਕ ਗਿਆ ਮਾਲ ਉਦਣ ਵਾਲਾ ਫਿਰ? ਅੱਛਾ। ਅੱਛਾ, ਠੀਕ ਹੈ।
ਪਹਿਲਾਂ ਲੋਕ ਪਹਿਲਾਂ ਇੱਕ ਨੇ ਸਾਈ ਮੈਨੂੰ ਪਾਈ, ਭਾਜੀ ਮੈਂ ਇੱਥੇ ਆ ਗਿਆ।
ਹਾਂਜੀ। ਹਾਂਜੀ।
5 ਮਿੰਟ ਬਾਅਦ ਆਂਦਾ, ਨਹੀਂ ਭਾਜੀ ਸਾਨੂੰ ਕੋਈ ਹੌਲੀ ਦੇ ਦਿਓ, ਤੇ ਹੌਲੀਆਂ ਉਧਰ ਨੂੰ ਵੇਖ ਗਈਆਂ ਸੀ।
ਹਾਂਜੀ। ਅੱਛਾ।
ਫਿਰ ਆਂਦਾ, ਯਾਰ ਭਾਜੀ ਤੁਸੀਂ ਤਾਂ ਨਾ ਕੱਲ ਨੂੰ ਮੈਨੂੰ ਹੌਲੀ ਦੇ ਦਿਓ ਤੇ ਤੁਸੀਂ ਨਾ ਇਹ ਵੇਚ ਦਿਓ।
ਅੱਛਾ।
ਮੈਂ ਵੀਰਾ ਤੂੰ ਚੰਗੇ ਵੇਲੇ ਦੱਸਤਾ ਹੀ।
ਅੱਛਾ।
ਇੱਥੇ ਵੀਰ ਹੋਣੀ ਖਲੋਤੇ ਆਂਦੇ ਧਾਰਾਂ ਵੀ ਨਹੀਂ ਮੰਨੇ ਗਏ ਆਈ ਲੱਦ।
ਅੱਛਾ।
ਮੇਰੀ ਸਗੋਂ, ਮੈਂ ਝੂਠ ਨਹੀਂ ਬੋਲਦਾ, ਮੇਰੀ ਸਗੋਂ ਥੋੜੀ ਤਾਂ ਵੇਖੀ ਸੋ।
ਅੱਛਾ।
ਪਹਿਲਾਂ ਮੈਂ ਕੱਟ ਦਿੱਤੀ, ਮੇਰੀ ਹਜ਼ਾਰ ਖੰਡ ਤਾਂ ਹੋਰ ਉੱਚੀ ਹੋ ਗਈ।
ਅੱਛਾ। ਠੀਕ ਹੈ।
ਅਗਲਾ ਚਵਾ ਕੇ ਇੱਥੇ ਦੋ ਡੰਗ ਚਵਾਈ ਕਰਾਈ ਫਿਰ ਉਹਨਾਂ ਨੇ।
ਇਹ ਆ ਵੀ ਚਲੋ ਇਹ ਤੁਸੀਂ ਅਗਲੇ ਦੀ ਰਜਾਮੰਦੀ ਨਾਲ ਵੇਚੀ ਹੈ ਨਾ ਵੀ।
ਹਾਂ ਨਾ, ਅਗਲੇ ਨੇ ਪੁੱਛ ਕੇ ਉਹਨੂੰ ਸਾਰਾ ਕੁਝ ਨਾਲ ਜਵਾਬ ਦਿੱਤਾ ਤੇ ਫਿਰ ਵੇਚੀ ਮੈਂ।
ਠੀਕ ਹੈ ਜੀ।
ਹਾਂ, ਚਲੋ ਖਰਾਬ ਕਰਨ ਵਾਲੇ ਗਾਹਕ ਹੈਗੇ ਵੀ ਆ ਕਈ, ਉਹ ਸਾਈ 500-700 ਪਾ ਦੇਣੀ, ਫਿਰ ਫੋਨ ਹੀ ਨਹੀਂ ਚੁੱਕਣਾ ਅਗਲੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਸਾਡਾ ਤਾਂ ਵੇਚ ਹੀ ਜਾਣਾ, ਮਾਲਕ ਨੇ ਕਿਰਪਾ ਚਲੋ ਕਰ ਹੀ ਦੇਣੀ, ਕੋਈ ਵੀਰਾਂ ਦਾ ਸੰਜੋਗ ਹੁੰਦਾ। ਹਾਂਜੀ ਹਾਂਜੀ, ਕੋਈ ਗਾਹਕਾਂ ਵੀਰਾਂ ਦਾ ਸੰਜੋਗ ਹੋਏ ਤੇ ਫੇਰ ਹੀ ਮਾਲ ਵਿਕਦਾ।
ਹਾਂਜੀ ਹਾਂਜੀ। ਤੇ ਅੱਜ ਵੀ ਹੁਣ ਰੇਟ ਨੋਰਮਲ ਹੀ ਕਰੇ?
ਛੋਟੇ ਛੋਟੇ ਭਾ ਹਰਪ੍ਰੀਤ ਭਾਜੀ, ਛੋਟੇ ਛੋਟੇ, ਤੈਨੂੰ ਪਤਾ ਮੇਰਾ ਮਾਲ ਛੋਟੇ ਛੋਟੇ ਭਾ ਹੁੰਦੇ ਤੇ ਨਵੇਂ ਤੇ ਆਫਰ ਲਾਉਣਾ ਹੀ, ਗਿਫਟ ਦਊਂਗਾ।
ਨਵਾਂ ਸਾਲ ਆਉਣ ਦਿਆ ਏ। ਅੱਛਾ।
ਬੜੇ ਭਾਅ ਦਾ ਦੁੱਧ 6 ਕਿਲੋ ਹੋਊਗਾ ਤੇ ਵੱਛੀ ਵੱਛੀ ਹੋਊ, ਸਿਰਫ ਸਿੰਗ ਆ ਛੋਟੇ ਛੋਟੇ, ਚੀਜ਼ ਬਹੁਤ ਵਧੀਆ ਹੋਊ।
ਠੀਕ ਹੈ। ਤੇ ਸ਼ੁਰੂਆਤ ਆ ਜਿਹੜੀ ਵੱਡੀ ਗਾਂ ਤੋਂ ਹੀ ਕਰੀਏ ਇਹ।
ਹਾਂਜੀ ਹਾਂਜੀ, ਹਰਪ੍ਰੀਤ ਆ ਵੇਖੋ ਭੁੱਖੇ ਘਰੋਂ ਆਈ ਵਿਚਾਰੀ, ਵੇਖ ਕੀ ਆ ਵੇਖ ਤੂੰ ਕਰਨ ਕੀ ਡਈ ਆ।
ਹਾਂਜੀ।
ਹਾਂ ਹਾਂ, ਪੱਠੇ ਹੀ ਨਹੀਂ ਪਾਏ ਗਏ, ਲਈ ਵੀ ਮੈਂ ਫੇਰ ਉੱਥੋਂ ਹੀ ਆ, ਉਹਦੇ ਭਰਾ ਕੋਲ ਲਈ, ਉਹਨੇ ਭਰਾ ਆਪਣੇ ਨੂੰ ਦਿੱਤੀ ਸੀ ਤੇ ਉਹਨੇ ਵੇਚਤੀਆਂ ਗਾਵਾਂ ਦੋ ਕੁ ਤੇ ਆਂਦਾ ਸੀ ਆ ਵੀਰ, ਮੈਂ ਤੈਨੂੰ ਦੇ ਦੇ, ਕੋਈ ਗੱਲ ਨਹੀਂ।
ਜਿੱਡੀ ਗਾਂ ਵਾ। ਅੱਛਾ। ਅੱਛਾ। ਅੱਛਾ।
ਮੈਂ ਕਿਹਾ
ਇਹ ਪਰ ਪਿੱਛੋਂ ਤਾਂ ਕਿਤੇ ਚੰਗੀ ਜਗ੍ਹਾ ਤੋਂ ਵੀ ਆਈ ਜਾਂਦੀ ਆ।
ਮੈਂ ਭਾਜੀ ਬੜੀ ਉਹ ਮੁੰਡੇ ਕੋਲ ਸੀਗੀ ਜਿਹਦੇ ਕੋਲ ਪਹਿਲੀਆਂ ਗਾਵਾਂ ਦੋ ਆਈਆਂ, ਉਹਨੇ ਆਪਣੇ ਭਰਾ ਨੂੰ ਦਿੱਤੀ ਸੀ।
ਠੀਕ ਹੈ। ਅੱਛਾ ਅੱਛਾ।
ਭਰਾ ਨੇ ਸਾਂਭੀ ਨਹੀਂ ਦੁੱਧ 22-23 ਕਿਲੋ ਵਾਲੇ, ਐ ਵਾਲੇ ਦੁੱਧ 11 ਕਿਲੋ ਇਹ ਥੱਲੇ ਤੇ ਗਾੜੀ ਟੀਕਾ ਆਂਦਾ ਲੱਗਾ ਵਾ, ਮਹੀਨੇ ਉੱਤੇ ਹੋ ਗਿਆ, ਮੈਂ ਗਰੰਟੀ ਨਹੀਂ ਦਿੰਦਾ।
ਠੀਕ ਹੈ। ਅੱਛਾ।
ਠੀਕ ਆ।
ਠੀਕ ਹੈ, ਤੋਰੋ ਫਿਰ ਇਹਨੂੰ।
ਹਾਂ ਵੇਖੋ ਕੱਦ ਵਜਨ ਵੇਖੋ, ਮੁੰਡੇ ਦੇ ਮੋਢੇ ਤੇ ਆਉਣ ਡਈ ਆ।
ਪੂਰੀ ਵੱਡੀ ਗਾਂ, ਜਿੱਡੀਆਂ ਫਾਰਮਾਂ 'ਚ ਜਿਹੜੀਆਂ ਗਾਵਾਂ ਹੁੰਦੀਆਂ ਵਾ, ਪੂਰੀ ਫਾਰਮ ਵਾਲੀ ਗਾਂ ਲੱਗਦੀ ਹੈ।
ਹਾਂਜੀ, ਉਹਨੇ ਸਾਂਭੀ ਨਹੀਂ ਗਾਂ ਤੇ ਮੇਰੇ ਕੋਲ ਵੀ ਆ ਸਵੇਰੇ ਆਈ ਆ।
ਅੱਛਾ ਜੀ।
ਹਾਂ, ਇਹਦਾ ਤੁਹਾਡੇ ਸਾਹਮਣੇ ਗੋਹਾ ਗਾਵਾ ਲਾਇਆ, ਵੇਖੋ ਤੋਰਾ ਤੇ ਥੱਲਾ ਵੇਖੋ ਗਾਂ ਦਾ ਚੀਜ਼ ਕੀ ਆ।
ਸੱਜਰ ਜਿਹੜੀ ਚੰਗੇ ਦੁੱਧ ਵਾਲੀ ਆ ਜਿਹੜੀ ਇਹ।
ਪੂਰੀ ਵੱਡੀਆਂ ਗਾਵਾਂ ਜਾਂ ਬਾਕੀ ਇਹੋ ਜਿਹੀ ਗਾਂ ਕਿਤੇ ਗਾਂ ਨਿਕਲ ਆਵੇ ਤੇ ਚੰਗੀ ਰਕਮ ਦੀ ਗਾਂ ਆ।
ਗਾੜੀ ਵੇਖੋ ਬੂਥਾ ਵਿਖਾਓ, ਗਾੜੀ ਬੋਦੀ ਵੇਖੋ ਕਿਦਾਂ ਦੀ ਹੈ। ਐਡੀ ਗਾਂ ਲੈ ਤੇ ਲਈ ਦੇ ਆ ਤੇ ਪਰ ਸਾਹਮਣੇ ਵੀ ਕਈ ਵੇਲੇ
ਸਾਂਭਣੀ ਫਿਰ ਸਾਂਭਣੀ ਵੀ ਪੈਣੀ ਆ, ਜਿੱਡੀ ਗਾਂ ਰੱਖਣੀ ਆ, ਵੱਡੀ ਗਾਂ ਰੱਖਣੀ ਆ।
ਕੋਈ ਇਹਦੇ ਥੱਲੇ ਐਵੇਂ ਤੈਨੂੰ ਮੈਂ ਦੱਸਾਂ, ਮੈਨੂੰ ਆਂਦਾ ਪਿਛਲੇ ਸੂਏ ਨੂੰ 32 33 ਦੀ ਐਵਰੇਜ ਰਹੀ। ਥਣ ਵੇਖੋ ਹਰਪ੍ਰੀਤ ਭਾਈ, ਸੀਲੀ ਵੇਖੋ ਵਛੀ ਦੀ। ਲਓ ਆ ਲਓ, ਜਿੱਥੇ ਖਲੋ ਜੂ ਹੋਰ ਪੈਰਾਂ ਤੇ ਰਹੂਗੀ, ਹਿੱਲੂ ਨਹੀਂ।
ਠੀਕ ਹੈ ਜੀ।
ਠੀਕ ਆ।
ਤੇ ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ?
32 33 ਦੀ ਐਵਰੇਜ ਦਿੱਤੀ ਆ, ਅੱਜ ਕੱਲ੍ਹ ਦੂਜੇ ਸੂਏ ਸੂਈ ਜੇ।
ਅੱਛਾ, ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਈ ਛੋਟਾ ਹੀ ਆ ਨਾ, 35 ਨਾ 40, ਛੋਟੇ ਛੋਟੇ ਮੁੱਲ ਹੁੰਦੇ ਤੈਨੂੰ ਪਤਾ ਮੇਰੇ।
ਹਾਂਜੀ,
ਦੇ ਦੇ 34,000 ਦੀ,
33 ਦੀ ਦੇ ਦਿਓ।
ਇੱਕੋ ਗੱਲ।
ਹਾਂਜੀ, ਇੱਕੋ ਗੱਲ।
32,000 ਦੀ ਗਾਂ ਦੇਣੀ, ਇੱਕੋ 100 ਛੋੜ ਕਰਨਾ, ਵੀਰ ਕੋਈ ਫੋਨ ਲਾਵੇ ਮੋੜਦਾ ਨਹੀਂ।
ਅੱਛਾ
ਦਊ ਦੇ ਕੋ ਗਾਈ ਵੇਖ ਲਾ, ਮੇਰਾ ਮੋਢਾ ਵੇਖ ਲਾ, ਇਹ 6 ਫੁੱਟ ਹੈੜੀ।
ਅੱਛਾ,
ਕੋਈ ਸਾਂਭ ਲੂਗਾ, 4 ਦਿਨ ਪੱਠੇ ਪਾ ਲੂ, ਦੁੱਧ 16 17 16 ਕਿਲੋ ਦਊਗੀ। ਆਇਆ ਵੇਲੇ 11 ਕਿਲੋ ਦੁੱਧ ਹੈ ਥੱਲੇ।
ਠੀਕ ਹੈ ਜੀ।
ਮੇਰੇ ਡੰਗ ਇੱਥੇ ਤਾਂ ਅੱਗੇ ਵੀ ਚਵਾਈ ਕਰਾ ਕੇ ਦਿੱਤੀਆਂ ਗਾਵਾਂ, ਹੁਣ ਵੀ ਚਵਾਈ ਕਰਕੇ ਦੇਣਾ, ਮਜ਼ਾ ਹੀ ਫੇਰ ਆਉਂਦਾ ਹੀ ਵੇਚਣ ਦਾ।
ਇਹ ਆ ਵੀ ਕੋਈ ਬਾਅਦ ਚ ਰਾਜੀ ਖੁਸ਼ੀ ਦਾ ਫੋਨ ਕਰੇ।
ਲਾਂਭਾ ਕੋਈ ਨਹੀਂ ਵੀਰ, ਮੈਂ ਪਹਿਲਾਂ ਕਹਿ ਦੇਣਾ ਭਾਈ ਇੱਥੇ ਚਵਾਈ ਕਰ ਲਓ, ਸਵੇਰੇ ਬਨੇਰੇ ਚੁੱਤੇ ਉੱਠਦੇ ਆ ਨਾ ਫੋਨ ਆ ਜਾਂਦਾ ਭਾਈ ਉਹ ਤੇ ਦੁੱਧ ਥੋੜਾ, ਇੱਥੇ ਚਵਾਈ ਕਰ ਲਓ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਨਾ, ਚਵਾਈ ਦਾ ਮਜ਼ਾ ਆ। ਸਾਡੇ ਕੋਲ ਮੇਰੇ ਕੋਲ ਬਕਾਇਦਾ ਮੈਂ ਵੀਡੀਓ ਵੀ ਬਣਾ ਲੈਣਾ ਚਵਾਈ ਦੀ।
ਕਿਉਂਕਿ ਮੌਸਮ ਠੰਡਾ ਵਾ, ਕਈ ਵਾਰੀ ਸਫ਼ਰ ਨਾਲ ਵੀ ਜਾ ਕੇ ਨਾ ਉੱਪਰ ਥੱਲੇ।
ਹਾਂ, ਮੌਸਮ ਭਾਜੀ ਇੱਕ ਤਾਂ ਵਾਧਾ ਘਾਟਾ ਹੁੰਦਾ ਹੀ ਰਹਿੰਦਾ, ਕਈ ਵੇਲੇ ਡੰਗਰ ਜੀ ਨਹੀਂ ਲਾਉਂਦਾ, ਕਈ ਵੇਲੇ ਵਾਧਾ।
ਹਾਂਜੀ ਹਾਂਜੀ,
ਸਾਡੇ ਕੋਲ ਆਉਂਦੀਆਂ, ਸਾਡੇ ਕੋਲ ਤਾਂ ਘੜੀ ਦੀ ਘੜੀ ਰਹਿਣੀਆਂ।
ਠੀਕ ਹੈ ਜੀ।
ਹਾਂ ਹਾਂਜੀ।
ਤੇ ਹੁਣ ਆ ਜਿਹੜੀ ਜੇ।
ਹੈਪੀ ਭਾਜੀ ਗਾਂ ਸੂਈ ਨੂੰ ਆਇਆ ਨੇ ਮਹੀਨਾ 25 ਦਿਨ, ਵਾਹ ਮਹੀਨਾ ਕਰਕੇ ਦੇਣੀ ਆ।
ਅੱਛਾ
ਹੁਣੇ ਆਈ 5 ਮਿੰਟ ਹੋਏ, ਕਿਲੋ ਖੰਡ ਚੋਈ ਓ, ਕੋਈ ਨਿਆਣਾ ਨਹੀਂ ਕੁਝ ਨਹੀਂ, ਏਦਾਂ ਬਹਿਣਾ ਵੱਛੀ ਥੱਲੇ।
ਅੱਛਾ, ਤੇ ਦੁੱਧ?
ਦੁੱਧ ਇਹਦੇ ਥੱਲੇ 8 ਕਿਲੋ ਹੀ।
ਅੱਛਾ, ਤੋਰੋ ਫਿਰ ਇਹਨੂੰ।
ਠੀਕ ਆ। ਹਾਂ, ਜਾਰ ਬਰੀਡ ਵੇਲਾ ਵੱਛੀ ਆ ਵੀ ਬਹੁਤ ਚੰਗੀ ਆ, ਵੇਲਾ ਤੇਰੇ ਸਾਹਮਣੇ ਆ ਕੀ ਕਰਨ ਡਈ ਓ। ਹੁਣੇ ਆਈ ਪਰ 5 ਮਿੰਟ ਹੀ ਲੱਥੀ ਨੂੰ ਹੋਏ, ਗੋਹਾ ਗਾਵ ਨਹੀਂ ਇਹਦਾ ਲਾਇਆ ਤੇ ਉਹਨੂੰ ਆਉਣੇ ਤੇ ਉਦਾਂ ਵੀ ਨਹੀਂ ਮੈਂ ਡੰਗਰ।
ਅੱਜ ਲੈ ਆਓ ਜੀ।
ਇਹਦਾ ਰੱਸਾ ਰੁੱਸਾ ਵੀ ਹੁਣੇ ਲਾਇਆ, ਅਜੇ 2 ਮਿੰਟ ਹੀ ਹੋਏ ਆ। ਥਣ ਵਿਖਾਓ ਤੁਸੀਂ, ਥਣ ਕੀ ਲੱਗਾ ਫਿਰ ਸੀਲੀ ਬੜੀ ਆ।
ਥਾਣੇ ਦੇ ਦੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਤੇ ਮੁੱਲ?
ਇਹ ਵੇਲੇ 8 ਕਿਲੋ ਹੈ, 9 ਦਿਨ 8 ਕਿਲੋ ਕਰਕੇ ਕਿਲੋ ਖੰਡ ਚੋ ਕੇ ਪਾਸ ਕਰਕੇ ਲੈ ਕੇ ਆਇਆ ਜੀ।
ਮੁੱਲ?
ਹੁਣੇ ਆਈ ਆ ਇਹ ਤੇ ਉਹ ਕਾਲੀ ਲਾਸਟ ਵਾਲੀ, ਦੋਵੇਂ ਇਕੱਠੀਆਂ ਆਈਆਂ।
ਅੱਛਾ, ਮੁੱਲ ਇਹਦਾ?
ਆਪੇ ਵੀ ਛੋਟਾ ਜਿਹਾ, ਤੁਹਾਨੂੰ ਪਤਾ ਹੁਣ ਬਾਜ਼ਾਰ ਵੀ ਲਿਆ ਵਾ, ਨਹੀਂ ਮਿਲ ਰਿਹਾ ਮਾਲ, ਦੋ ਦੋ ਦਿਨ ਤਿੰਨ ਤਿੰਨ ਦਿਨ ਤੇ ਉੱਦਾਂ ਹੀ ਫਿਰਦੇ ਲੰਘ ਜਾਂਦੇ।
ਹਾਂਜੀ,
ਮੇਰਾ ਮਾਲ ਆਉਂਦਾ ਘਰਾਂ ਚੋਂ, ਮੈਂ ਵਾਡੇ ਤੋਂ ਮਾਲ ਨਹੀਂ ਲੈਂਦਾ, ਘਰਾਂ ਚੋਂ ਮਾਲ ਲੈਂਦਾ।
ਠੀਕ ਹੈ।
ਛੋਟਾ ਜਿਹਾ ਹੀ ਭਾਅ ਇਹਦਾ, 33,000 ਦੀ ਦੇ ਦਈਏ,
ਕਿੰਨਾ? 30 ਦੀ,
29 ਦੀ ਹੋ ਗਈ ਉਹ ਨਾ ਕਰ
28 ਦੀ, 27 ਦੀ, 27 ਦੀ ਜਾਣ ਦੋ।
ਜਾ ਦੇਤੀ ਉਹ, ਕਿਸੇ ਨੇ ਦੇਣੀ ਨਾ ਮੈਂ ਦੇਣੀ ਵੱਛੀ 27,000 ਦੀ।
ਠੀਕ ਹੈ,
ਇਹ ਜਿਹੜੇ ਮਰਜ਼ੀ ਅੱਡੇ ਤੇ 30,000 ਦੀ ਵੱਛੀ ਤੋਂ ਦਾਲੇ ਕੋਈ ਰੇਟ ਪਾਊ ਤੇ ਫਿਰ ਮੈਨੂੰ ਦੱਸੀ ਵੱਛੀ ਯਾਦ ਕੀ ਲੈ।
ਠੀਕ ਹੈ ਜੀ,
ਆ ਲੈ ਆ ਲੈ ਆ ਲੈ, ਅਜੇ ਹੁਣੇ ਆਈ ਹੈ, 5 ਮਿੰਟ ਹੋਏ ਲੱਥੀ ਨੂੰ।
ਠੀਕ ਹੈ ਜੀ। ਤੇ ਆਹ ਜਿਹੜੀ ਜੇ?
ਹਰਪ੍ਰੀਤ ਭਾਜੀ ਵੱਛੀ ਨਿਕਲਣੀ ਉਹ ਗੱਬਣ 2 ਮਹੀਨੇ ਦਾ।
ਅੱਛਾ।
ਵੇਲਾ ਮੋਟਾ ਲਾਲਾ ਪੀਲਾ ਮਾਰ ਨਾਲ ਕਰਕੇ ਨਾਲ ਲੱਗਾ ਈ।
ਹਾਂ ਠੀਕ ਹੈ।
ਪੀਲਾ ਮੋਟਾ ਏਡਾ ਤਗੜਾ ਲਾਲਾ ਮਾਰਿਆ ਨੇ।
ਅੱਛਾ।
ਠੀਕ ਆ, ਉਹਨਾਂ ਮੈਨੂੰ 2 ਮਹੀਨੇ ਕਿਹਾ ਵਾ ਘਰ ਵਾਲਿਆਂ, ਐ ਖਾਲੀ ਕਰਕੇ ਲਈ, ਤੋਕੜ ਕਰਕੇ ਲਈ, ਤੋਕੜ ਕਰਕੇ ਦੇਣੀ।
ਅੱਛਾ, ਕਿਉਂਕਿ ਅਜੇ ਚੈੱਕ ਪਾਸ ਨਹੀਂ ਹੋਈ ਹੈ।
ਚੈੱਕ ਨਹੀਂ ਹੋਈ। ਐਵੇਂ ਮੈਂ ਆਖਾਂ ਭਾਜੀ ਇਹ ਸੂਣ ਵਾਲੀ ਤੇ ਐਉਂ ਆ, ਪਹਿਲੇ ਸੂਏ ਵੈੜ ਸੂਈ ਦੁੱਧ ਹੀ 6 ਕਿਲੋ।
ਅੱਛਾ, ਤੋਰੋ ਫਿਰ।
ਠੀਕ ਹੈ, ਰਾਤੀ ਆਈ ਸੀ। ਯਾਦ ਬਰੀਡ ਵੇ ਵੱਛੀ ਦਾ ਥਣ ਵਿਖਾ ਕੀ ਸੰਘਣਾ ਦੁੱਧ ਤੇ ਥਣ ਵੇਖ ਕੀ ਲੱਗੇ ਈ ਉਹ ਥਣ ਵਿਖਾ ਵੱਛੀ ਦਾ ਤੂੰ।
ਬਾਕੀ ਦੁੱਧ ਵੀ ਸੰਘਣਾ ਇਹਦਾ ਹਨਾ।
ਅਜੇ ਹੁਣੀ ਮੇਰੇ ਹਿਸਾਬ ਨਾਲ ਹਰਪ੍ਰੀਤ ਭਾਈ ਦੰਦਾਂ ਦੇ ਆ, ਮੇਰੇ ਤਾਂ ਤੈਨੂੰ ਪਤਾ ਦੋਦਾ ਨੂੰ ਵੇਖਿਆ ਵੀ ਨਹੀਂ ਜਾਂਦਾ ਫੜ ਕੇ।
ਪਹਿਲਾ ਸੂਆ ਸੂਈ ਆ, ਗਾੜੀ ਦੂਸਰੇ ਦੀ ਨੂੰ ਟੀਕਾ ਭਰਿਆ ਵਾ, ਕੋਈ ਵੀਰ ਚੈੱਕ ਕਰਵਾ ਲੇ ਜਾ ਕੇ।
ਫਿਰ ਜਿੰਨਾ ਵੀ ਥਣ ਆ, ਜਿੰਨੀ ਵੀ ਹੈਗੀ ਸਾਫ ਆ।
ਇਹ ਆ ਵੀ ਦੁੱਧ ਇਹਨਾਂ ਗਾਵਾਂ ਦਾ ਸੰਘਣਾ ਹੁੰਦਾ ਮੱਝਾਂ ਵਰਗਾ, ਜਿਹਨੇ ਘਰ ਵਰਤਣ ਲਈ ਖੜਨਾ ਵਾ, ਮੁੱਲ ਲਿਆਉਣ ਨਾਲ ਦੁੱਧ ਨਾਲੋਂ ਚੰਗੀ ਆ। ਤੇ ਘਰ ਦਾ ਸਾਰਾ ਸਿਆਲ ਇਹਨੇ ਵਧੀਆ ਸਿਆਲਿਆਂ 'ਚ ਸਾਰੀ ਜਾਣਾ ਵਾ।
ਫਿਰ ਜਿੰਨੀ ਵੀ ਆ ਵੱਛੀ ਸਾਫ ਆ।
ਹਾਂਜੀ,
ਥਣ ਥੂਣ ਬੜਾ ਲੱਗਾ ਹਰਪ੍ਰੀਤ ਭਾਈ, ਥਣ ਬਹੁਤ ਟੌਪ ਦਾ ਲੱਗਾ।
ਥਣ ਚੰਗਾ। ਚਲੋ ਇਹਦੇ ਕੋਲ
ਵੇਖੋ ਥਣ ਇਹਦਾ ਵੱਛੀ ਦਾ, ਇੱਧਰੋਂ ਇੱਧਰੋਂ ਮਗਾਰੋ ਮਾਰੋ, ਵੇਖੋ ਥਣ ਕੀ ਲੱਗਾ ਵੇਖੋ।
ਸਾਡੇ
ਫਿਰ ਸੀਲ ਆ ਵਲ, ਇਹ ਨਹੀਂ ਵੀ ਲੱਤਾਂ ਮਾਰ ਕੁਝ ਨਹੀਂ, ਏਦਾਂ ਹੀ ਬਹਿ ਜਾਣਾ ਥੱਲੇ।
ਮੁੱਲ ਕਿੰਨਾ?
ਥੋੜਾ ਜਿਹਾ ਹੀ। ਦੁੱਧ 6 ਕਿਲੋ, ਮੁੱਲ 20,000।
ਹਾਂਜੀ, 19,000।
ਦੇਖੋ ਜੀ, ਮੈਂ ਘਟਾਉਣੇ ਨਹੀਂ ਹੁਣ।
ਹਾਂਜੀ। ਅੱਛਾ,
18,000 ਦੀ ਵੱਛੀ ਦੇਣੀ, 100 ਫਿਰ ਇਹਦੇ ਵਿੱਚ ਛੋੜੀ ਫੋਨ।
18 ਹੋਣੀ ਜੇ ਫਿਰ, ਸਾਲ ਨਵਾਂ ਆਉਂਦਿਆ ਵਾ।
ਹਾਂ,
17,
ਨਵੇਂ ਤਾਂ ਮੈਂ ਤੈਨੂੰ ਆਫਰ ਦੇਣਾ ਵਾ, ਗਿਫਟ ਦੇਣਾ ਵਾ ਤੇ
17 ਦੀ
ਤੇਰੀ ਮਰਜ਼ੀ ਫਿਰ ਦੇ ਦੇਣੇ 17 ਦੀ। ਇਹਦੇ ਵਿੱਚ ਹੁਣ ਕਸਾਈ ਨਾ ਕਰੇ ਮੇਰਾ ਵੀਰ ਕੋਈ, ਪੱਕੀ ਫਿਕਸ ਹੋ ਗਈ ਉਹ।
ਜਾਨ ਦਸਤਾ। ਅੱਛਾ, ਠੀਕ ਹੈ ਜੀ।
ਠੀਕ ਆ, 17,000 ਦੀ ਵੱਛੀ ਦੇ ਦੂੰ। ਥਣ ਵੇਲਾ ਕਿਸੇ ਨੇ ਦੇਣੀ ਨਹੀਂ, ਤੈਨੂੰ ਪਹਿਲਾਂ ਦੱਸਤਾ ਵੀ ਅੱਡੇ ਮਾਲ ਦਾ ਤੇਜ਼ ਹੋ ਗਿਆ ਵੀਰ ਹਰਪ੍ਰੀਤ ਭਾਈ, ਨਹੀਂ ਮਿਲਦਾ।
ਅੱਛਾ,
ਠੰਡ ਬੜੀ ਯਾਰ, ਮਾਲ ਨਹੀਂ ਜੇ ਮਿਲ ਰਿਹਾ। ਹਾਂਜੀ
ਠੀਕ ਹੈ। ਤੇ ਆਹ ਜਿਹੜੀ ਗਾਂ ਜੇ?
ਹਰਪ੍ਰੀਤ ਭਾਈ, ਇਹਦੇ ਥੱਲੇ ਵੀ ਦੁੱਧ 6 ਕਿਲੋ ਹੀ ਆ।
ਅੱਛਾ, ਇਹਦੇ ਕੋਲ ਵੀ 6 ਕਿਲੋ ਹੀ ਆ।
ਠੀਕ ਹੈ, ਹਾਂ ਇਹ ਹੁਣੇ ਆਈਆਂ ਸੀ, ਤੈਨੂੰ ਦੱਸਿਆ ਨਾ, ਹੁਣੇ ਆਈਆਂ ਦੋਵੇਂ ਗਾਵਾਂ ਇਹ ਕਾਲੀਆਂ ਦੋਵੇਂ।
ਅੱਛਾ,
5 ਮਿੰਟ ਹੀ ਹੋਏ ਤੈਨੂੰ ਲਾਈਆਂ ਨੂੰ ਇਹਨੂੰ ਗੱਡੀ 'ਚ।
ਤੋਰੋ ਫਿਰ ਇਹਨੂੰ।
ਹਾਂ,
ਇਹਦੇ ਕੋਲ ਵੀ 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਇਹ ਆ ਵੀ ਇਹਦੇ ਸਿੰਗ ਹੈਗੇ ਆ।
ਸਿੰਗਾਂ ਦਾ ਕਰਕੇ ਥੋੜੀ ਜਿਹੀ ਹੋ ਜਾਣੀ ਆ। ਵੱਛੀ ਬਹੁਤ ਚੰਗੀ ਆ, ਵੇ ਜਾਤ ਬਰੀਡ ਕੀ ਆ।
ਇਹ ਆ ਵੀ ਦੁੱਧ ਇਹਦਾ ਵੀ ਸੰਘਣਾ ਹੋਣਾ ਵਾ, ਘਰ ਦੁੱਧ ਵਰਤਣ ਲਈ ਚੰਗਾ ਹੈ।
ਇਹਨਾਂ ਦੇ ਰੱਸੇ ਰੁੱਸੇ ਹੁਣੇ ਲਾਏ, 10 ਮਿੰਟ ਹੀ ਤੁਹਾਨੂੰ ਦੱਸਣੇ ਆ ਮੈਂ। ਦੋ ਮੇਰੇ ਕੋਲ ਹੈਗੇ, ਤਿੰਨ ਹੈਗੇ, ਇੱਕ ਸਵੇਰੇ ਚੱਲ ਗਈ।
ਆ ਥਣ ਦੇਖੋ।
ਥਾਣੇ ਦੇ ਵੀ ਵੇਖ ਲਓ ਤੁਸੀਂ। ਠੀਕ ਆ ਹਰਪ੍ਰੀਤ ਭਾਈ, ਨਵੇਂ ਸਾਲ ਦਾ ਆਫਰ ਹੋ ਸਕਦਾ ਇੱਕ ਵੀਡੀਓ ਤੋਂ ਨਵੇਂ ਸਾਲ ਤੋਂ ਪਹਿਲਾਂ ਵੀ ਪੈ ਜਾਏ, ਪਰ ਅੱਜ ਆਫਰ ਹੀ ਇਹਦਾ।
ਤੇ ਇਹਦਾ ਫਿਰ ਮੁੱਲ? ਅੱਛਾ। ਅੱਛਾ,
ਦੇ ਦੀ 12 ਦੀ,
11 ਦੀ, 10 ਦੀ,
ਪੂਰੀ ਕਾਪੀ ਦੀ।
ਪੂਰੀ ਕੱਪੀ ਦੀ 10,000 ਦੀ।
ਠੀਕ, ਖੁਸ਼ ਆ ਹੁਣ?
ਠੀਕ ਹੈ, ਜਾਣ ਤੋਂ 10 ਦੀ।
ਖੁਸ਼ ਆ, ਲੱਗ ਗਿਆ ਆਫਰ। ਠੀਕ ਆ, ਕੋਈ ਵੀਰ ਮੋੜਦਾ ਨਹੀਂ, ਕੋਈ ਵੀਰ ਫੋਨ ਲਾ ਵੀ ਦੇ ਕੇ ਤੋਰੋਂ।
ਠੀਕ ਹੈ,
ਵੱਛੀ ਯਾਦ ਬਰੀਡ ਬੜੀ ਓ, ਫਿਰ ਸੀਲੀ ਵੀ ਰਹੀ ਓ, ਕੋਈ ਨਿਆਣਾ ਨਹੀਂ ਪਾਉਣਾ ਕੁਝ ਨਹੀਂ, ਏਦਾਂ ਥੱਲੇ ਪਈ ਜਾਣਾ।
ਬਾਕੀ ਕੋਈ ਤਸੱਲੀ ਆਪਣੀ ਕਰਕੇ ਲੈ ਜੇ ਹਨਾ।
ਤਸੱਲੀ ਕਰੇ ਇੱਥੇ ਆਣ ਕੇ। ਇਹ ਵੀ ਕਿਲੋ ਖਾਣ ਦੁੱਧ ਚੋ ਕੇ ਫਿਰ ਪਾਸ ਕਰਕੇ ਲੈ ਕੇ ਆਏ।
ਠੀਕ ਹੈ ਜੀ।
ਇਹ ਦੋਵੇਂ ਹੁਣੇ ਆਈਆਂ, ਆਹ ਰਾਤੀਆਂ ਆਈਆਂ ਦੋਵੇਂ।
ਠੀਕ, ਠੀਕ ਹੈ ਜੀ।
ਠੀਕ ਆ, ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।